ਤੁਸੀਂ ਦੇਖ ਰਹੇ ਹੋ Punjab Tak ਤੇ ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ Akali Dal ਵੱਲੋਂ ਆਪਣੇ 7 ਲੋਕ ਸਭਾ ਚੋਣਾਂ ਦੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਜੀ ਹਾਂ, Akali Dal ਨੇ ਵੀ ਆਪਣੇ ਪੱਤੇ ਖੋਲ ਦਿੱਤੇ ਨੇ ਤੇ Akali Dal ਨੇ 7 ਉਮੀਦਵਾਰਾਂ ਦਾ ਐਲਾਨ ਕੀਤਾ ਹੈ। 7 ਲੋਕ ਸਭਾ ਹਲਕਿਆਂ ਦੇ ਵਿੱਚ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ, ਜਿਨ੍ਹਾਂ ਦੇ ਵਿੱਚ ਕਈ ਪੁਰਾਣੇ ਸੀਨੀਅਰ ਲੀਡਰ ਨੇ। ਤੇ ਤੁਹਾਨੂੰ ਹੁਣੇ ਇੱਕ ਸੈਕਿੰਡ ਦੇ ਵਿੱਚ ਨਾਮ ਦੱਸ ਰਹੇ ਹਾਂ ਕਿ Akali Dal ਵੱਲੋਂ ਆਪਣੇ ਅੱਜ ਵਿਸਾਖੀ ਦੇ ਦਿਹਾੜੇ ਤੇ ਜਿਹੜੇ ਕੈਂਡੀਡੇਟ ਨੇ ਉਹ ਐਲਾਨ ਦਿੱਤੇ ਗਏ ਨੇ। ਦੱਸ ਦਈਏ ਕਿ ਅਕਾਲੀ ਲੀਡਰ ਦਲਜੀਤ ਸਿੰਘ ਚੀਮਾ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰ ਇਹਨਾਂ ਸਾਰਿਆਂ ਦਾ ਐਲਾਨ ਕੀਤਾ ਹੈ। ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ। ਤੁਸੀਂ ਇਹ ਤਸਵੀਰ ਦੇਖ ਰਹੇ ਹੋ ਡਾਕਟਰ ਦਲਜੀਤ ਚੀਮਾ ਦੀ, ਜਿਨ੍ਹਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਸੁਖਬੀਰ ਬਾਦਲ ਨੇ 7 ਸੀਨੀਅਰ ਲੀਡਰ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਨਾਮ ਦੇ ਉੱਤੇ ਮੋਹਰ ਲਗਾ ਦਿੱਤੀ ਹੈ। ਤਸਵੀਰ ਤੁਸੀਂ ਦੇਖ ਰਹੇ ਹੋ, ਟਵੀਟ ਕੀਤਾ ਹੈ ਜਿਹਦੇ ਵਿੱਚ 7 ਹਲਕਿਆਂ ਦੇ ਨਾਮ ਸੁਖਬੀਰ ਸਿੰਘ ਬਾਦਲ ਵੱਲੋਂ ਐਲਾਨੇ ਗਏ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾ ਨਾਮ ਗੁਰਦਾਸਪੁਰ ਤੋਂ ਹੈ, ਜਿੱਥੇ ਗੁਰਦਾਸਪੁਰ ਤੋਂ ਡਾਕਟਰ ਦਲਜੀਤ ਸਿੰਘ ਚੀਮਾ ਖੁਦ ਚੋਣ ਮੈਦਾਨ ਵਿੱਚ ਉਤਰ ਰਹੇ ਨੇ, ਡਾਕਟਰ ਦਲਜੀਤ ਸਿੰਘ ਚੀਮਾ। ਉਸ ਤੋਂ ਬਾਅਦ ਜੇ ਗੱਲ ਕਰੀਏ ਅਨੰਦਪੁਰ ਸਾਹਿਬ ਦੀ ਤੇ ਪ੍ਰੇਮ ਸਿੰਘ ਚੰਦੂ ਮਾਜਰਾ, ਦੋ ਸੀਨੀਅਰ ਲੀਡਰ, ਕਾਫੀ ਵੱਡੇ ਸੀਨੀਅਰ ਲੀਡਰ ਨੇ Akali Dal ਦੇ, ਉਹਨਾਂ ਦਾ ਨਾਮ ਜਿਹੜਾ ਹੈ ਲੋਕ ਸਭਾ ਚੋਣਾਂ ਦੇ ਲਈ ਉਤਾਰਿਆ ਗਿਆ ਹੈ, ਪ੍ਰੇਮ ਸਿੰਘ ਚੰਦੂ ਮਾਜਰਾ ਅਨੰਦਪੁਰ ਸਾਹਿਬ ਤੋਂ। ਐਨ.ਕੇ. ਸ਼ਰਮਾ ਪਟਿਆਲਾ ਤੋਂ, ਜੋ ਕਿ ਵਿਧਾਇਕ ਦੀ ਚੋਣ ਲੜਦੇ ਆ ਰਹੇ ਨੇ Akali Dal ਤੋਂ ਜ਼ੀਰਕਪੁਰ ਤੋਂ। ਉਸ ਤੋਂ ਬਾਅਦ ਅਨਿਲ ਜੋਸ਼ੀ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਅਨਿਲ ਜੋਸ਼ੀ ਦਾ ਨਾਮ, ਜਿਨ੍ਹਾਂ ਦੀਆਂ ਕਾਫੀ ਚਰਚਾਵਾਂ ਚੱਲ ਰਹੀਆਂ ਸੀ ਕਿ ਅਨਿਲ ਜੋਸ਼ੀ ਹੋ ਸਕਦੇ ਨੇ ਅੰਮ੍ਰਿਤਸਰ ਤੋਂ ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰ Akali Dal ਦੇ, ਸੋ ਉਹਨਾਂ ਦੇ ਨਾਮ ਦੇ ਉੱਤੇ ਮੋਹਰ ਲੱਗ ਗਈ ਹੈ। ਬੀਤੇ ਦਿਨੀ ਅਨਿਲ ਜੋਸ਼ੀ ਵੱਲੋਂ ਇੱਕ ਰੈਲੀ ਵੀ ਕੀਤੀ ਗਈ ਸੀ, ਜਿਸ 'ਚ bikram majithia ਨੇ ਵੀ ਪਾਰਟੀ ਨੂੰ ਅਪੀਲ ਕੀਤੀ ਸੀ ਕਿ ਉਹਨਾਂ ਨੂੰ ਅਨਿਲ ਜੋਸ਼ੀ ਨੂੰ ਅੰਮ੍ਰਿਤਸਰ ਤੋਂ ਚੋਣਾਂ ਦੇ ਵਿੱਚ ਉਤਾਰਿਆ ਜਾਵੇ। ਉਸ ਤੋਂ ਬਾਅਦ ਬਿਕਰਮਜੀਤ ਸਿੰਘ ਖਾਲਸਾ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਖਾਲਸਾ ਨੂੰ ਉਤਾਰਿਆ ਗਿਆ ਹੈ। ਇਹ ਵੀ Akali Dal ਦੇ ਪੁਰਾਣੇ ਲੀਡਰ ਨੇ। ਤੇ ਗੱਲ ਕਰੀਏ ਤਾਂ ਫਰੀਦਕੋਟ ਤੋਂ ਰਜਵਿੰਦਰ ਸਿੰਘ ਨੂੰ ਉਤਾਰਿਆ ਗਿਆ ਹੈ, ਜੋ ਕਿ ਗ੍ਰੈਂਡਸਨ ਨੇ ਲੇਟ ਸ਼੍ਰੀ ਗੁਰਦੇਵ ਸਿੰਘ ਬਾਦਲ ਹੋਰਾਂ ਦੇ। ਸੋ ਇਹ ਜਿਹੜੇ ਟਕਸਾਲੀ ਲੀਡਰ ਕਹਿ ਸਕਦੇ ਹਾਂ ਕਿ Akali Dal ਦੇ ਪੁਰਾਣੇ ਤੇ ਪੱਕੇ ਜਿਹੜੇ ਲੀਡਰ ਨੇ ਉਹਨਾਂ ਨੂੰ ਉਤਾਰਿਆ ਗਿਆ। ਉਸ ਤੋਂ ਬਾਅਦ ਇਕਬਾਲ ਸਿੰਘ ਝੁੰਦਾ, ਜੋ sangrur ਤੋਂ ਜਿਨ੍ਹਾਂ ਨੂੰ ਉਤਾਰਿਆ ਗਿਆ ਹੈ। ਸੋ sangrur ਦੇ ਉੱਤੋਂ ਜੋ ਚਰਚਾਵਾਂ ਚੱਲ ਰਹੀਆਂ ਸੀ ਕਿ sangrur ਤੋਂ ਸੁਖਦੇਵ ਸਿੰਘ ਢੀਂਡਸਾ ਦੇ ਬੇਟੇ ਪਰਮਿੰਦਰ ਸਿੰਘ ਢੀਂਡਸਾ ਉਮੀਦਵਾਰ ਹੋ ਸਕਦੇ ਨੇ, ਪਰ ਉਹਨਾਂ ਨੂੰ sangrur ਤੋਂ ਟਿਕਟ ਨਹੀਂ ਦਿੱਤੀ ਗਈ ਹੈ। ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜੋ ਐਲਾਨ ਸੁਖਬੀਰ ਸਿੰਘ ਬਾਦਲ ਵੱਲੋਂ ਕੀਤਾ ਗਿਆ ਹੈ, ਉਹ ਉਹਨਾਂ ਦੀ ਗੱਲ ਆਪਾਂ ਕਰ ਰਹੇ ਹਾਂ ਕਿ Akali Dal ਨੇ ਆਪਣੇ ਪੱਤੇ, 7 ਪੱਤੇ ਆਪਣੇ ਖੋਲ ਦਿੱਤੇ ਨੇ, 7 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਦੇ ਵਿੱਚ ਦਲਜੀਤ ਸਿੰਘ ਚੀਮਾ ਨੇ ਗੁਰਦਾਸਪੁਰ ਤੋਂ, ਪ੍ਰੇਮ ਸਿੰਘ ਚੰਦੂਮਾਜਰਾ ਅਨੰਦਪੁਰ ਸਾਹਿਬ ਤੋਂ, ਐਨ.ਕੇ. ਸ਼ਰਮਾ ਪਟਿਆਲਾ ਤੋਂ, ਅਨਿਲ ਜੋਸ਼ੀ ਅੰਮ੍ਰਿਤਸਰ ਤੋਂ, ਬਿਕਰਮਜੀਤ ਸਿੰਘ ਖਾਲਸਾ ਫਤਿਹਗੜ੍ਹ ਸਾਹਿਬ ਤੋਂ, ਰਜਵਿੰਦਰ ਸਿੰਘ ਫਰੀਦਕੋਟ ਤੋਂ ਤੇ ਇਕਬਾਲ ਸਿੰਘ ਝੁੰਦਾ sangrur ਤੋਂ, ਜੋ ਕਾਫੀ ਸੀਨੀਅਰ ਲੀਡਰ ਮੰਨੇ ਜਾਂਦੇ ਨੇ। ਸੋ ਹੁਣ ਇਹਨਾਂ ਦਾ ਮੁਕਾਬਲੇ ਦੀ ਆਪਾਂ ਜੇ ਗੱਲ ਕਰੀਏ, ਸਭ ਤੋਂ ਪਹਿਲਾਂ ਗੁਰਦਾਸਪੁਰ ਦੀ ਹੀ ਗੱਲ ਕਰ ਲੈਂਦੇ ਹਾਂ। ਗੁਰਦਾਸਪੁਰ ਦੇ ਵਿੱਚ ਬੀਜੇਪੀ ਨੇ ਦਿਨੇਸ਼ ਬੱਬੂ ਨੂੰ ਆਪਣਾ ਕੈਂਡੀਡੇਟ ਉਤਾਰਿਆ ਹੈ। ਬੀਜੇਪੀ ਦੇ ਸਾਹਮਣੇ ਦਲਜੀਤ ਚੀਮਾ ਚੋਣ ਲੜਨਗੇ। ਹਾਲਾਂਕਿ ਜੇ ਗੱਲ ਕਰੀਏ Akali Dal ਨੇ ਦਲਜੀਤ ਸਿੰਘ ਚੀਮਾ ਨੂੰ ਉਤਾਰਿਆ, ਕਾਂਗਰਸ ਨੇ ਹਾਲੇ ਤੱਕ ਵੀ ਆਪਣੀ List ਜਾਰੀ ਨਹੀਂ ਕੀਤੀ ਹੈ। ਹੋ ਸਕਦਾ ਅੱਜ ਉਹਨਾਂ ਦੀ ਸੀਈਸੀ ਦੀ ਮੀਟਿੰਗ ਤੋਂ ਬਾਅਦ ਕੋਈ ਫੈਸਲਾ ਲਿਆ ਜਾ ਸਕੇ, ਪਰ ਹਾਲ ਦੀ ਘੜੀ Akali Dal ਤੇ ਆਮ ਆਦਮੀ ਪਾਰਟੀ ਤੇ ਬੀਜੇਪੀ ਦੀ ਹੀ ਟਿਕਟ ਸਾਹਮਣੇ, ਬੀਜੇਪੀ ਦੀ ਹੀ List ਸਾਹਮਣੇ ਆਈ ਹੈ, ਜਿਹੜੇ ਉਮੀਦਵਾਰ ਉਹਨਾਂ ਨੇ ਉਤਾਰੇ ਨੇ। ਪਰ ਜੇ ਗੱਲ ਕਰ ਲਈਏ ਕਾਂਗਰਸ ਦੀ, ਕਾਂਗਰਸ ਵੱਲੋਂ ਕੋਈ ਵੀ ਉਮੀਦਵਾਰ ਹਾਲੇ ਨਹੀਂ ਉਤਾਰਿਆ ਗਿਆ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗੁਰਦਾਸਪੁਰ ਦੀ, ਜਿੱਥੇ ਦਲਜੀਤ ਸਿੰਘ ਚੀਮਾ ਦਿਨੇਸ਼ ਬੱਬੂ ਦੇ ਸਾਹਮਣੇ ਲੜ ਰਹੇ ਨੇ। ਦਿਨੇਸ਼ ਬੱਬੂ ਬੀਜੇਪੀ ਦੇ ਕੈਂਡੀਡੇਟ ਕਾਫੀ ਸਮੇਂ ਪਹਿਲਾਂ ਤੋਂ ਉਹਨਾਂ ਨੂੰ ਉਤਾਰ ਦਿੱਤਾ ਗਿਆ ਸੀਗਾ, ਜਿੱਥੇ ਕਵਿਤਾ ਖੰਨਾ ਦਾ ਨਾਮ ਚੱਲ ਰਿਹਾ ਸੀਗਾ ਤੇ ਹੁਣ ਦਲਜੀਤ ਸਿੰਘ ਚੀਮਾ ਚੋਣ ਮੈਦਾਨ ਦੇ ਵਿੱਚ ਆ ਚੁੱਕੇ ਨੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਪ੍ਰੇਮ ਸਿੰਘ ਚੰਦੂਮਾਜਰਾ ਦੀ, ਸ਼੍ਰੀ ਅਨੰਦਪੁਰ ਸਾਹਿਬ ਤੋਂ, ਸ਼੍ਰੀ ਅਨੰਦਪੁਰ ਸਾਹਿਬ ਤੋਂ ਪ੍ਰੇਮ ਸਿੰਘ ਚੰਦੂਮਾਜਰਾ ਲੜ ਰਹੇ ਨੇ। ਪ੍ਰੇਮ ਸਿੰਘ ਚੰਦੂਮਾਜਰਾ ਦੇ ਸਾਹਮਣੇ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਮਾਲਵਿੰਦਰ ਸਿੰਘ ਕੰਗ ਨੂੰ ਉਤਾਰਿਆ ਗਿਆ ਹੈ ਤੇ ਹਾਲੇ ਬਾਕੀ ਪਾਰਟੀਆਂ ਦਾ ਐਲਾਨ ਹੋਣਾ ਬਾਕੀ ਹੈ ਕਿ ਕਿੰਨਾਂ ਨੂੰ ਉਮੀਦਵਾਰ ਐਲਾਨਿਆ ਜਾਂਦਾ ਹੈ। ਉਸ ਤੋਂ ਬਾਅਦ ਜੇ ਗੱਲ ਕਰੀਏ ਐਨ.ਕੇ. ਸ਼ਰਮਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਡਾਕਟਰ ਬਲਬੀਰ ਸਿੰਘ, ਉਸ ਤੋਂ ਬਾਅਦ ਬੀਜੇਪੀ ਦੇ ਪਰਨੀਤ ਕੌਰ ਤੇ ਹੁਣ ਐਨ.ਕੇ. ਸ਼ਰਮਾ ਪਟਿਆਲਾ ਤੋਂ ਚੋਣ ਲੜਨਗੇ। ਇਹ ਤਿੰਨ ਪਾਰਟੀਆਂ ਦਾ ਜੋ ਮੁਕਾਬਲਾ ਉਹ ਸਾਹਮਣੇ ਆ ਚੁੱਕਾ ਹੈ, ਖੁੱਲ ਕੇ ਸਾਹਮਣੇ ਆ ਚੁੱਕੇ ਨੇ ਕੈਂਡੀਡੇਟ ਕਿ ਉਮੀਦਵਾਰ ਕੌਣ-ਕੌਣ ਹੋਵੇਗਾ। ਤਸਵੀਰ ਤੁਹਾਨੂੰ ਇੱਕ ਵਾਰ ਫਿਰ ਤੋਂ ਅਸੀਂ ਦਿਖਾ ਦਿੰਨੇ ਆ। ਤਸਵੀਰ ਨੇ ਐਨ.ਕੇ. ਸ਼ਰਮਾ, ਤੁਸੀਂ ਦੇਖ ਸਕਦੇ ਹੋ ਪਟਿਆਲਾ ਤੋਂ, ਪ੍ਰੇਮ ਸਿੰਘ ਚੰਦੂਮਾਜਰਾ ਅਨੰਦਪੁਰ ਸਾਹਿਬ ਤੋਂ, ਜਿਨ੍ਹਾਂ ਦੇ ਸਾਹਮਣੇ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਮਾਲਵਿੰਦਰ ਸਿੰਘ ਕੰਗ ਨੇ ਤੇ ਕਾਂਗਰਸ ਦੀ ਹਾਲੇ ਕੋਈ ਵੀ List ਜਾਰੀ ਨਹੀਂ ਹੋਈ ਹੈ ਤੇ ਗੁਰਦਾਸਪੁਰ ਤੋਂ ਦਲਜੀਤ ਸਿੰਘ ਚੀਮਾ ਨੇ। ਉਸ ਤੋਂ ਬਾਅਦ ਅੰਮ੍ਰਿਤਸਰ ਦੀ ਜੇ ਗੱਲ ਕਰ ਲਈਏ, ਅੰਮ੍ਰਿਤਸਰ ਦੀ ਅੰਮ੍ਰਿਤਸਰ ਦੇ ਵਿੱਚ ਅਨਿਲ ਜੋਸ਼ੀ ਨੂੰ ਉਮੀਦਵਾਰ ਐਲਾਨਿਆ ਗਿਆ। Akali Dal ਵੱਲੋਂ ਅੱਜ ਉਮੀਦਵਾਰ ਐਲਾਨ ਦਿੱਤਾ ਗਿਆ, ਜਿਨ੍ਹਾਂ ਦੀਆਂ ਚਰਚਾਵਾਂ ਪਹਿਲਾਂ ਤੋਂ ਹੀ ਕਾਫੀ ਚੱਲ ਰਹੀਆਂ ਸੀਗੀਆਂ ਤੇ ਹੁਣ ਉਹਨਾਂ ਦਾ ਜੋ ਮੁਕਾਬਲਾ ਹੈ, ਜੇ ਅੰਮ੍ਰਿਤਸਰ ਦੇ ਵਿੱਚ ਕੁਲਦੀਪ ਧਾਲੀਵਾਲ ਆਮ ਆਦਮੀ ਪਾਰਟੀ ਤੋਂ ਤੇ ਤਰਨਜੀਤ ਸਿੰਘ ਸੰਧੂ ਬੀਜੇਪੀ ਤੋਂ ਕੈਂਡੀਡੇਟ ਨੇ, ਤੇ ਇਹ ਤਿੰਨ ਚਿਹਰੇ ਸਾਹਮਣੇ ਆ ਚੁੱਕੇ ਨੇ, ਤਿੰਨ ਪਾਰਟੀਆਂ ਨੇ ਆਪਣੇ ਪੱਤੇ ਖੋਲ੍ਹਤੇ ਨੇ, ਪਰ ਕਾਂਗਰਸ ਹਾਲੇ ਵੀ ਕੋਈ ਵੀ ਚਿਹਰਾ ਐਲਾਨ ਨਹੀਂ ਸਕੀ, ਹਾਲੇ ਵੀ ਉਹਨਾਂ ਦੇ ਮੰਥਨ ਜਾਰੀ ਨੇ। ਉਸ ਤੋਂ ਬਾਅਦ ਦੀ ਜੇ ਗੱਲ ਕਰੀਏ, ਅੰਮ੍ਰਿਤਸਰ ਤੋਂ ਬਾਅਦ ਜੇ ਗੱਲ ਕਰਦੇ ਹਾਂ ਫਤਿਹਗੜ੍ਹ ਸਾਹਿਬ ਦੀ, ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਖਾਲਸਾ ਜੋ ਕਿ ਅਕਾਲੀ ਲੀਡਰ ਨੇ ਉਹ ਹੋਣਗੇ। ਹਾਲਾਂਕਿ ਫਤਿਹਗੜ੍ਹ ਸਾਹਿਬ ਤੋਂ ਬਾਕੀਆਂ ਦੇ ਉਮੀਦਵਾਰ ਆਣੇ ਬਾਕੀ ਨੇ, ਪਰ Akali Dal ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਤੇ ਇਹ ਤਸਵੀਰ ਵੀ ਅਸੀਂ ਤੁਹਾਨੂੰ ਦੁਬਾਰਾ ਤੋਂ ਦਿਖਾ ਦਿੰਦੇ ਹਾਂ, ਬਿਕਰਮਜੀਤ ਸਿੰਘ ਖਾਲਸਾ ਫਤਿਹਗੜ੍ਹ ਸਾਹਿਬ ਤੋਂ ਤੇ ਫਰੀਦਕੋਟ ਤੋਂ ਰਜਵਿੰਦਰ ਸਿੰਘ ਨੇ ਜੋ ਕਿ ਬਲਦੇਵ ਗ੍ਰੈਂਡਸਨ ਨੇ, ਜਿਨ੍ਹਾਂ ਦੇ ਜੋ ਗ੍ਰੈਂਡਸਨ ਨੇ ਲੇਟ ਗੁਰਦੇਵ ਸਿੰਘ ਬਾਦਲ ਹੋਰਾਂ ਦੇ, ਉਹਨਾਂ ਨੂੰ ਐਲਾਨਿਆ ਗਿਆ ਹੈ ਰਜਵਿੰਦਰ ਸਿੰਘ ਨੂੰ। ਤੇ ਉਸ ਤੋਂ ਬਾਅਦ ਜੇ ਫਰੀਦਕੋਟ ਦੀ ਹੀ ਗੱਲ ਕਰ ਲਈਏ, ਫਰੀਦਕੋਟ ਦੇ ਵਿੱਚ ਦੋ ਕਲਾਕਾਰ ਆਮੋ ਸਾਹਮਣੇ ਹੋ ਚੁੱਕੇ ਨੇ, ਹੰਸਰਾਜ ਹੰਸ ਅਤੇ ਕਰਮਜੀਤ ਅਨਮੋਲ, ਤੇ ਹੁਣ ਤੀਸਰਾ ਰਜਵਿੰਦਰ ਸਿੰਘ ਹੋਰਾਂ ਨੂੰ ਉਤਾਰਿਆ ਗਿਆ Akali Dal ਵੱਲੋਂ। ਤੇ ਇੱਥੇ ਵੀ ਮੁਕਾਬਲਾ ਕੜਾ ਦੇਖਣ ਨੂੰ ਮਿਲੇਗਾ ਕਿ ਕੀ ਹੋ ਸਕਦਾ ਹੈ ਇਹਨਾਂ ਤਿੰਨਾਂ ਕੈਂਡੀਡੇਟ ਦੇ ਉੱਤੇ। ਪਰ ਉੱਥੇ ਦੇ ਸਿਟਿੰਗ ਐਮਪੀ ਮੁਹੰਮਦ ਸਦੀਕ ਨੇ ਕਾਂਗਰਸ ਵੱਲੋਂ, ਪਰ ਕਾਂਗਰਸ ਨੇ ਹਾਲੇ ਵੀ ਕੋਈ ਆਪਣਾ ਕੈਂਡੀਡੇਟ ਨਹੀਂ ਐਲਾਨਿਆ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ sangrur ਦੀ, ਜੋ ਕਿ ਅਹਿਮ ਮੰਨਿਆ ਜਾ ਰਿਹਾ ਸੀਗਾ, sangrur ਦੇ ਵਿੱਚ ਤੁਹਾਨੂੰ ਦੱਸ ਦਈਏ ਇਕਬਾਲ ਸਿੰਘ ਝੁੰਦਾ ਜੋ Akali Dal ਦੇ ਕਾਫੀ ਸੀਨੀਅਰ ਲੀਡਰ ਨੇ, ਉਹਨਾਂ ਨੂੰ ਐਲਾਨਿਆ ਗਿਆ ਹੈ ਉਮੀਦਵਾਰ, ਤੇ ਉੱਥੋਂ ਹੀ sangrur ਤੋਂ ਮੀਤ ਹੇਅਰ ਆਮ ਆਦਮੀ ਪਾਰਟੀ ਵੱਲੋਂ ਉਤਾਰੇ ਗਏ ਨੇ। ਤੇ sangrur ਤੋਂ ਹਾਲੇ ਬਾਕੀਆਂ ਨੇ ਐਲਾਨ ਕਰਨੇ ਬਾਕੀ ਨੇ, ਬਾਕੀ ਪਾਰਟੀਆਂ ਦੇ ਐਲਾਨ ਨਹੀਂ ਹੋਏ ਨੇ। ਤੇ ਇਹ 7 ਉਮੀਦਵਾਰ ਅਸੀਂ ਤੁਹਾਨੂੰ ਦੱਸ ਰਹੇ ਹਾਂ Akali Dal ਨੇ ਅੱਜ ਵਿਸਾਖੀ ਦਿਹਾੜੇ ਦੇ ਉੱਤੇ ਆਪਣੇ ਐਲਾਨ ਦਿੱਤੇ ਨੇ, ਕਿਉਂਕਿ ਇਸ ਵਾਰ Akali Dal ਵੀ ਇਕੱਲੇ ਚੋਣ ਲੜ ਰਿਹਾ ਹੈ। ਪਿਛਲੀ ਵਾਰ Akali Dal ਬੀਜੇਪੀ ਦੇ ਨਾਲ ਗਠਬੰਧਨ ਦੇ ਵਿੱਚ ਚੋਣ ਲੜ ਰਿਹਾ ਸੀਗਾ, ਪਰ ਇਸ ਵਾਰ Akali Dal ਵੀ ਇਕੱਲੇ ਚੋਣ ਲੜ ਰਿਹਾ ਹੈ। ਤੋਂ ਤਸਵੀਰਾਂ ਅਸੀਂ ਤੁਹਾਨੂੰ ਇੱਕ ਵਾਰ ਫਿਰ ਦੁਬਾਰਾ ਤੋਂ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਗੁਰਦਾਸਪੁਰ ਤੋਂ ਦਲਜੀਤ ਸਿੰਘ ਚੀਮਾ ਨੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਅਨੰਦਪੁਰ ਸਾਹਿਬ ਤੋਂ, ਐਨਕੇ ਸ਼ਰਮਾ ਪਟਿਆਲਾ ਤੋਂ, ਅਨਿਲ ਜੋਸ਼ੀ ਅੰਮ੍ਰਿਤਸਰ ਤੋਂ, ਬਿਕਰਮਜੀਤ ਸਿੰਘ ਖਾਲਸਾ ਫਤਿਹਗੜ੍ਹ ਤੋਂ ਤੇ ਰਾਜਵਿੰਦਰ ਸਿੰਘ ਫਰੀਦਕੋਟ ਤੋਂ ਤੇ ਇਕਬਾਲ ਸਿੰਘ ਝੁੰਦਾ sangrur ਤੋਂ। ਤੁਹਾਡਾ ਕੀ ਕੁਝ ਕਹਿਣਾ ਹੈ? ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਸੀਂ ਇਹਨਾਂ ਕੈਂਡੀਡੇਟ ਬਾਰੇ ਕੀ ਕੁਝ ਸੋਚ ਰਹੇ ਹੋ ਤੇ Akali Dal ਦਾ ਕਿੰਨਾ ਮੁਕਾਬਲਾ ਹੋ ਸਕਦਾ ਹੈ ਤੇ ਕਿੰਨੀ ਵੱਡੀ ਟੱਕਰ Akali Dal ਦੇ ਸਕਦਾ ਹੈ, because ਕੱਲੇ ਇਸ ਵਾਰ ਇਕੱਲੇ ਲੜ ਰਹੇ ਨੇ, ਸ਼ਹਿਰੀ ਵੋਟ ਤੇ ਪੇਂਡੂ ਵੋਟ ਦੇ ਉੱਤੇ ਇਕੱਲੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਲਗਾਤਾਰ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ ਤੇ ਬਿਕਰਮਜੀਤ ਸਿੰਘ ਮਜੀਠੀਆ ਲਗਾਤਾਰ ਪੰਜਾਬ ਸਰਕਾਰ ਅਤੇ ਮੋਦੀ ਸਰਕਾਰ ਦੇ ਖਿਲਾਫ ਬੋਲਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦੇ ਕੰਮਾਂ ਦੇ ਖਿਲਾਫ ਬੋਲਦੇ ਹੋਏ ਨਜ਼ਰ ਆ ਰਹੇ ਨੇ ਤੇ ਆਪਣੀ ਪਕੜ ਬਣਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ, ਲੋਕਾਂ ਦੇ ਵਿੱਚ ਜਾ ਰਹੇ ਨੇ ਤੇ ਲੋਕਾਂ ਦੇ ਮੁੱਦੇ, ਵੱਖ-ਵੱਖ ਤਰ੍ਹਾਂ ਦੇ ਮੁੱਦੇ ਚੱਕ ਰਹੇ ਨੇ। ਤੇ ਹੁਣ ਦੇਖਣਾ ਹੋਵੇਗਾ ਕਿ Akali Dal ਕਿੰਨੀ ਟੱਕਰ ਦੇ ਪਾਏਗਾ ਇਹਨਾਂ 13 ਸੀਟਾਂ ਦੇ ਉੱਤੇ, ਕਿਉਂਕਿ ਇਸ ਵਾਰ ਮੁਕਾਬਲਾ 4 ਪਾਰਟੀਆਂ ਅਤੇ ਆਜ਼ਾਦ ਉਮੀਦਵਾਰਾਂ ਦੇ ਵਿੱਚ ਵੀ ਹੈ। ਤੇ ਇੱਥੇ ਤੁਹਾਨੂੰ ਦੱਸ ਦਈਏ, Akali Dal ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੇ ਵੀ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ। sangrur ਤੋਂ ਉਹ ਇਸ ਟਾਈਮ ਸਿਟਿੰਗ ਐਮਪੀ ਨੇ ਤੇ ਹੁਣ ਉਹਨਾਂ ਦਾ ਮੁਕਾਬਲਾ ਵੀ Akali Dal ਦੇ ਨਾਲ ਹੋਣ ਜਾ ਰਿਹਾ। Akali Dal ਦੇ ਪ੍ਰੇਮ ਸਿੰਘ, ਮਾਫ ਕਰਨਾ, ਇਕਬਾਲ ਸਿੰਘ ਝੁੰਦਾ sangrur ਤੋਂ ਉਮੀਦਵਾਰ ਹੋਣਗੇ ਅਤੇ ਆਮ ਆਦਮੀ ਪਾਰਟੀ ਦੇ ਮੀਤ ਹੇਰ ਨੇ ਤੇ ਕਾਂਗਰਸ ਨੇ ਹਾਲੇ ਆਪਣੀ List ਜਾਰੀ ਕਰਨੀ ਹੈ ਕਿ ਕਾਂਗਰਸ ਦਾ ਕੌਣ-ਕੌਣ ਐਮਪੀ ਉਮੀਦਵਾਰ ਹੋ ਸਕਦਾ ਹੈ। ਤੇ ਅੰਮ੍ਰਿਤਸਰ ਦੀ ਜੇ ਗੱਲ ਕਰ ਲਈਏ, ਅੰਮ੍ਰਿਤਸਰ ਦੇ ਵਿੱਚ ਅਨਿਲ ਜੋਸ਼ੀ ਜੋ ਕਿ ਆਮ ਆਦਮੀ, ਜੋ ਕਿ ਬੀਜੇਪੀ ਦੇ ਵਿੱਚ ਹੁੰਦੇ ਸੀਗੇ, ਬੀਜੇਪੀ ਨੇ ਉਹਨਾਂ ਨੂੰ 6 ਸਾਲ ਲਈ ਸਸਪੈਂਡ ਕਰ ਦਿੱਤਾ ਤੇ ਉਹ ਬੀਜੇਪੀ ਛੱਡ ਕੇ Akali Dal ਦੇ ਵਿੱਚ ਆ ਗਏ। Akali Dal ਨੇ ਹੁਣ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਹੈ ਤੇ ਇੱਥੇ ਉਹਨਾਂ ਦਾ ਮੁਕਾਬਲਾ ਆਮ ਆਦਮੀ ਪਾਰਟੀ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਉਤੋਂ ਬੀਜੇਪੀ ਦੇ ਤਰਨਜੀਤ ਸਿੰਘ ਸੰਧੂ ਦੇ ਨਾਲ ਮੁਕਾਬਲਾ ਹੈ। ਤੇ ਚੌਥਾ ਮੁਕਾਬਲਾ ਦੇਖਣਾ ਹੋਵੇਗਾ ਕਿ ਕਾਂਗਰਸ ਕਿੰਨਾਂ ਨੂੰ ਉਤਾਰਦੀ ਹੈ। ਹਾਲਾਂਕਿ ਸਿਟਿੰਗ ਐਮਪੀ ਉੱਥੋਂ ਦੇ ਗੁਰਜੀਤ ਔਜਲਾ ਨੇ। ਤੇ ਉਸ ਤੋਂ ਬਾਅਦ ਹੀ ਜੇ ਗੱਲ ਕਰ ਲਈਏ ਪਟਿਆਲਾ ਦੀ, ਪਟਿਆਲਾ ਦੇ ਵਿੱਚ ਐਨ ਕੇ ਸ਼ਰਮਾ ਨੂੰ ਉਹਨਾਂ ਨੇ ਉਤਾਰਿਆ ਹੈ। ਐਨ ਕੇ ਸ਼ਰਮਾ ਜੋ ਜ਼ੀਰਕਪੁਰ ਤੋਂ ਵਿਧਾਇਕ ਦੀ ਚੋਣ ਲੜਦੇ ਆ ਰਹੇ ਨੇ, ਐਮਐਲਏ ਦੀ ਚੋਣ ਲੜਦੇ ਆ ਰਹੇ ਨੇ Akali Dal ਵੱਲੋਂ, ਤੇ ਹੁਣ ਉਹ ਪਟਿਆਲਾ ਦੇ ਵਿੱਚ ਚੋਣ ਲੜਨਗੇ, ਜਿੱਥੋਂ ਆਮ ਆਦਮੀ ਪਾਰਟੀ ਦੇ ਡਾਕਟਰ ਬਲਬੀਰ ਸਿੰਘ ਮੰਤਰੀ, ਸਿਹਤ ਮੰਤਰੀ ਨੇ ਪੰਜਾਬ ਦੇ, ਉਹ ਉਤਰੇ ਨੇ। ਤੇ ਦੂਸਰੇ ਪਾਸੇ ਹੀ ਆਮ ਬੀਜੇਪੀ ਦੇ ਪਰਨੀਤ ਕੌਰ ਨਾਲ ਮੁਕਾਬਲਾ ਆਵੇਗਾ। ਤੇ ਇੱਕ ਵਾਰ ਤੁਹਾਨੂੰ ਦੁਬਾਰਾ ਤੋਂ ਦੱਸ ਦਿੰਦੇ ਹਾਂ ਕਿ Akali Dal ਵੱਲੋਂ ਆਪਣੇ 7 ਕੈਂਡੀਡੇਟ ਉਤਾਰ ਦਿੱਤੇ ਗਏ ਨੇ। ਦਲਜੀਤ ਸਿੰਘ ਚੀਮਾ ਗੁਰਦਾਸਪੁਰ ਤੋਂ, ਪ੍ਰੇਮ ਸਿੰਘ ਚੰਦੂਮਾਜਰਾ ਅਨੰਦਪੁਰ ਸਾਹਿਬ ਤੋਂ, ਐਨ ਕੇ ਸ਼ਰਮਾ ਪਟਿਆਲਾ ਤੋਂ ਤੇ ਅਨਿਲ ਜੋਸ਼ੀ ਅੰਮ੍ਰਿਤਸਰ ਤੋਂ ਤੇ ਬਿਕਰਮਜੀਤ ਸਿੰਘ ਖਾਲਸਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਰਾਜਵਿੰਦਰ ਸਿੰਘ ਫਰੀਦਕੋਟ ਤੋਂ ਤੇ ਇਕਬਾਲ ਸਿੰਘ ਝੁੰਦਾ sangrur ਤੋਂ। ਹਾਲੇ ਬਾਕੀ ਕੈਂਡੀਡੇਟ, ਬਾਕੀ ਉਮੀਦਵਾਰਾਂ ਦਾ ਐਲਾਨ ਹੋਣਾ ਹਲੇ ਥੋੜੇ ਟਾਈਮ ਦੇ ਵਿੱਚ ਸ਼ਾਇਦ ਹੋ ਜਾਵੇਗਾ, ਪਰ ਕਾਂਗਰਸ ਨੇ ਹਾਲੇ ਤੱਕ ਆਪਣਾ ਇੱਕ ਵੀ ਕੈਂਡੀਡੇਟ ਐਲਾਨਿਆ ਨਹੀਂ ਹੈ। ਹਾਲਾਂਕਿ ਚਰਚਾਵਾਂ ਵੱਖਰੀ ਵੱਖਰੀ ਜਗ੍ਹਾ ਤੇ ਚੱਲ ਰਹੀਆਂ ਨੇ ਕਿ ਇਹਨੂੰ ਮਿਲ ਸਕਦੀ ਹੈ, ਪਰ ਹਾਲੇ ਤੱਕ ਕਿਸੇ ਨੂੰ ਵੀ List ਦੇ ਵਿੱਚ ਉਹਨਾਂ ਦਾ ਨਾਮ ਨਹੀਂ ਆਇਆ ਤੇ List ਹਾਲੇ ਜਾਰੀ ਹੀ ਨਹੀਂ ਹੋਈ ਹੈ। ਸੋ ਤੁਹਾਡਾ ਕੀ ਕੁਝ ਕਹਿਣਾ ਇਹਨਾਂ ਸਾਰੇ ਕੈਂਡੀਡੇਟਾਂ ਦੇ ਉੱਤੇ? Akali Dal ਦੇ ਜਿੰਨੇ ਚਿਹਰੇ ਉਹਨਾਂ ਨੇ ਉਤਾਰੇ ਨੇ, ਤੁਹਾਡਾ ਕੀ ਵਿਚਾਰ ਹੈ ਇਹਨਾਂ ਚਿਹਰਿਆਂ ਦੇ, ਕਿ ਉਹ ਚੰਗੀ ਟੱਕਰ ਦੇ ਸਕਣਗੇ, ਕਿ ਉਹ ਚੰਗਾ ਮੁਕਾਬਲਾ ਦੇ ਸਕਣਗੇ, Akali Dal ਦੁਬਾਰਾ ਤੋਂ ਰਿਵਾਈਵ ਕਰ ਪਾਏਗਾ ਪੰਜਾਬ ਦੇ ਵਿੱਚ ਜਾਂ ਨਹੀਂ ਕਰ ਪਾਏਗਾ? ਤੁਹਾਡਾ ਕੀ ਮੰਨਣਾ ਹੈ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਜੁੜੇ ਰਹੋ Punjab Tak ਦੇ ਨਾਲ।